ਸੈਂਟਰ ਸਰਕਾਰ ਆਪਦੀਆਂ ਉਸੇ ਘਿਨਾਉਣੀ ਚਾਲਾਂ ਤੇ ਫੇਰ ਆ ਚੁੱਕੀ ਹੈ। ਮਹਾਪੰਚਾਇਤ 'ਚ ਪਹੁੰਚ ਰਹੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਮੋਦੀ ਸਰਕਾਰ ਇਹ ਦੇ ਅੰਦਰ ਇਹ ਡਰ ਪੈਦਾ ਹੋ ਚੁੱਕਿਆ ਕਿ ਉਹਨਾਂ ਦੀ ਹਰਿਆਣੇ 'ਚੋਂ ਜਿਹੜੀ ਸੱਤਾ ਹੱਥੋਂ ਖੁੱਸ ਰਹੀ ਹੈ।
ਕੋਈ ਗੱਲ ਨਹੀਂ, ਸਰਕਾਰ ਰੋਕਾ ਲਾਉਣਾ ਸਰਕਾਰ ਦਾ ਕੰਮ ਆ, ਸਾਡਾ ਜਾਣ ਦਾ ਕੰਮ ਆ, ਅਸੀਂ ਜਾਵਾਂਗੇ ਜ਼ਰੂਰ।
ਅੱਜ ਹਰਿਆਣਾ ਦੇ ਉਚਾਨਾ ਵਿੱਚ ਹੋਣ ਵਾਲੀ ਮਹਾਪੰਚਾਇਤ ਵਿੱਚ ਸ਼ਾਮਲ ਹੋਣ ਲਈ ਮੋਗਾ ਤੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਲਵਜੀਤ ਸਿੰਘ ਦੱਦਾਹੂਰ ਦੀ ਅਗਵਾਈ ਦੇ ਵਿੱਚ ਵੱਡਾ ਕਾਫਲਾ ਜਿਹੜਾ ਮੋਗੇ ਤੋਂ ਰਵਾਨਾ ਹੋਣ ਜਾ ਰਿਹਾ ਹੈ। ਗੱਲਬਾਤ ਕਰਾਂਗੇ ਕਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਜਿਹੜੀਆਂ ਅਜੇ ਤੱਕ ਪੂਰੀਆਂ ਨਹੀਂ ਹੋਈਆਂ, ਕਿਉਂ ਨਹੀਂ ਸਰਕਾਰ ਧਿਆਨ ਦੇ। ਲਵਜੀਤ ਜੀ, ਅੱਜ ਫੇਰ ਜਿਹੜਾ ਮਹਾਪੰਚਾਇਤ ਕੀਤੀ ਜਾ ਰਹੀ ਹੈ, ਪਤਾ ਲੱਗਿਆ ਕਿ ਕਿਸਾਨਾਂ ਨੂੰ ਰੋਕਣ ਲਈ ਵੀ ਵੱਡੇ ਪੱਧਰ ਤੇ ਯਤਨ ਕੀਤੇ ਜਾ ਰਹੇ।
ਸੈਂਟਰ ਸਰਕਾਰ ਆਪਦੀਆਂ ਉਸੇ ਘਿਨਾਉਣੀ ਚਾਲਾਂ ਤੇ ਫੇਰ ਆ ਚੁੱਕੀ ਹੈ। ਮਹਾਪੰਚਾਇਤ 'ਚ ਪਹੁੰਚ ਰਹੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਮੋਦੀ ਸਰਕਾਰ ਇਹ ਦੇ ਅੰਦਰ ਇਹ ਡਰ ਪੈਦਾ ਹੋ ਚੁੱਕਿਆ ਕਿ ਉਹਨਾਂ ਦੀ ਹਰਿਆਣੇ 'ਚੋਂ ਜਿਹੜੀ ਸੱਤਾ ਹੱਥੋਂ ਖੁੱਸ ਰਹੀ ਆ। ਇਸ ਡਰ ਦੇ ਕਾਰਨ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਸਾਡੇ ਪਹੁੰਚ ਰਹੇ ਵਰਕਰਾਂ ਨੂੰ ਰੋਕਿਆ ਜਾ ਰਿਹਾ, ਬੱਸਾਂ ਨੂੰ ਰੋਕਿਆ ਜਾ ਰਿਹਾ, ਪਰ ਸਾਡੇ ਇਰਾਦੇ ਦ੍ਰਿੜ ਹੈ, ਅਸੀਂ ਉਸ ਮਿੱਥੇ ਹੋਏ ਟੀਚੇ ਤੇ ਪਹੁੰਚ ਕੇ ਹਟਾਂਗੇ।
ਮੰਗਾਂ ਕਿਹੜੀਆਂ ਜਿਹੜੀਆਂ ਅਜੇ ਤੱਕ ਪੂਰੀਆਂ ਨਹੀਂ ਕੀਤੀਆਂ ਗਈਆਂ? ਲੰਬਾ ਸਮਾਂ ਹੋ ਗਿਆ ਧਰਨੇ ਤੇ ਬੈਠਣ ਨੂੰ ਵੀ।
ਸਾਡੀ ਕੋਈ ਵੀ ਮੰਗ ਪੂਰੀ ਨਹੀਂ ਕੀਤੀ ਗਈ। ਐਮਐਸਪੀ ਦੀ ਗਾਰੰਟੀ ਕਾਨੂੰਨ ਨਹੀਂ ਹਜੇ ਤੱਕ ਬਣਾਇਆ ਗਿਆ, ਸਵਾਮੀਨਾਥਨ ਦੀ ਰਿਪੋਰਟ ਨਹੀਂ ਲਾਗੂ ਕੀਤੀ ਗਈ, ਬਿਜਲੀ ਬਿੱਲ 2020 ਲਾਗੂ ਨਹੀਂ, ਦੂਜਾ ਰੱਦ ਨਹੀਂ ਕੀਤਾ ਗਿਆ ਅਤੇ ਜਿਹੜੇ ਸਾਡਾ ਪੂਰਨ ਕਰਜ਼ ਮੁਕਤੀ ਕਿਸਾਨ ਮਜ਼ਦੂਰ ਦੀ ਉਹ ਵੀ ਨਹੀਂ ਕੀਤੀ ਗਈ।
ਲਵਜੀਤ ਜੀ, ਅੱਜ ਕਿੰਨੇ ਕੁ ਜਿਹੜੀਆਂ ਬੱਸਾਂ ਪੰਜਾਬ ਚੋਂ ਕਿੰਨੇ ਜਾ ਰਹੇ ਆ ਕਿਸਾਨ?
ਲਗਭਗ BKU Sidhupur 200 ਬੱਸ ਲੈ ਕੇ ਜਾ ਰਹੀ ਹੈ, ਜਿਹਦੇ 'ਚ 12,000 ਵਰਕਰ। ਸਾਡਾ ਟੀਚਾ ਵੀ ਅਸੀਂ ਹਰਿਆਣੇ 'ਚ ਲੈ ਕੇ ਜਾਵਾਂਗੇ।
ਅੱਜ ਬੜਾ ਰੋਕਿਆ ਵੀ ਜਾ ਰਿਹਾ ਥਾਂ ਥਾਂ ਤੇ, ਜਿਹੜੀ ਬੈਰੀਕੇਡ ਵੀ ਕੀਤੀ ਗਈ ਹੈ ਪੁਲਿਸ ਵੱਲੋਂ।
ਕੋਈ ਗੱਲ ਨਹੀਂ, ਸਰਕਾਰ ਇਹੋ ਜਿਹੀਆਂ ਘਿਨਾਉਣੀਆਂ ਚਾਲਾਂ ਚੱਲਦੀ ਹੁੰਦੀ ਆ। ਅਸੀਂ ਆਪਦੇ ਟੀਚੇ ਤੇ ਪਹੁੰਚ ਕੇ ਦਮ ਲਵਾਂਗੇ। ਸਾਨੂੰ ਅੱਗੇ ਵੀ ਰੋਕਿਆ ਗਿਆ, ਕਿੰਨਾ ਗੋਲਾ ਬਰੂਦ 35,000 ਦੇ ਕਰੀਬ ਕਰੀਬ ਗੋਲਾ ਬਰੂਦ ਸਿੰਘੂ ਤੇ ਖਨੌਰੀ ਬਾਰਡਰ ਤੇ ਜਿਹੜਾ ਸਾਡੇ ਤੇ ਸੁੱਟਿਆ ਗਿਆ ਸੀ, ਅਸੀਂ ਉਦੋਂ ਵੀ ਪਿੱਛੇ ਨਹੀਂ ਮੁੜੇ ਤੇ ਹੁਣ ਤਾਂ ਅਸੀਂ ਮੁੜਨਾ ਹੀ ਨਹੀਂ।
ਬਾਈ ਜੀ, ਤੁਸੀਂ ਵੀ ਨਾਲ ਜਾ ਰਹੇ ਆ, ਕਿਹੜੀਆਂ ਮੰਗਾਂ ਜਿਹੜੀਆਂ ਅਜੇ ਤੱਕ ਪੂਰੀਆਂ ਨਹੀਂ ਹੋਈਆਂ, ਅੱਜ ਫਿਰ ਤੋਂ ਜਿਹੜਾ ਮਹਾਪੰਚਾਇਤ ਦੇ ਵਿੱਚ ਜਾਣਾ ਪੈ ਰਿਹਾ?
ਜਿਹੜਾ MSP ਦਾ ਗਾਰੰਟੀ ਕਾਨੂੰਨ ਦਾ ਆਪਾਂ ਦੇਣ ਦੀ ਗੱਲ ਕੀਤੀ ਸਰਕਾਰ ਨੇ, ਲਾਰੇ ਦੇ ਨਾਲ ਹੀ ਉਠਾਤਾ ਸਾਨੂੰ, ਉਹਦਾ MSP ਜਿਹੜਾ ਗਾਰੰਟੀ ਕਾਨੂੰਨ ਹਾਲੇ ਤੱਕ ਵੀ ਨਹੀਂ ਸਾਨੂੰ ਦਿੱਤਾ ਗਿਆ। ਦੂਜਾ ਜਿਹੜੀ ਸਮੁੱਚੀ ਕਰਜ਼ਾ ਮੁਕਤੀ ਆ ਕਿਸਾਨਾਂ ਦੀ, ਮਜ਼ਦੂਰਾਂ ਦੀ, ਅਸੀਂ ਉਹਦੀ ਮੰਗ ਕਰਦੇ ਹਾਂ, ਉਹਦੇ ਤੇ ਵੀ ਸਰਕਾਰ ਨੇ ਹਾਲੇ ਕੁਝ ਨਹੀਂ ਕੀਤਾ। ਜਿਹੜਾ ਬਿਜਲੀ ਦਾ ਬਿੱਲ ਲੈ ਕੇ ਆਏ ਆ, ਉਹਨੂੰ ਵੀ ਰੱਦ ਨਹੀਂ ਕੀਤਾ ਗਿਆ। ਇਹ ਜਿਹੜੀਆਂ ਸਾਡੀਆਂ ਮੇਨ ਮੰਗਾਂ ਨੇ, ਇਹਨਾਂ ਤੇ ਸਰਕਾਰ ਗੌਰ ਕਰੇ, ਅਸੀਂ ਇਹਨਾਂ ਨੂੰ ਲਾਗੂ ਕਰਾ ਕੇ ਹੀ ਉੱਠਾਂਗੇ।
ਲੱਗਦਾ ਕਿ ਅੱਜ ਜਿਹੜਾ ਮਹਾਪੰਚਾਇਤ ਵਿੱਚ ਜਿਹੜਾ ਪਹੁੰਚ ਜਾਓਗੇ, ਥਾਂ ਥਾਂ ਤੇ ਪੁਲਿਸ ਨਾਕੇ ਲਾਏ ਗਏ?
ਹਾਂਜੀ, ਅਸੀਂ ਪਹੁੰਚਾਂਗੇ ਜ਼ਰੂਰ। ਸਰਕਾਰ ਇਹ ਕੰਮ ਪਹਿਲਾਂ ਵੀ ਕਰਦੀ, ਰੋਕਾਂ ਪਹਿਲਾਂ ਵੀ ਲੱਗਦੀਆਂ ਰਹੀਆਂ ਵਾ। ਕੋਈ ਗੱਲ ਨਹੀਂ, ਸਰਕਾਰ ਰੋਕਾ ਲਾਉਣਾ ਸਰਕਾਰ ਦਾ ਕੰਮ ਆ, ਸਾਡਾ ਜਾਣ ਦਾ ਕੰਮ ਆ, ਅਸੀਂ ਜਾਵਾਂਗੇ ਜ਼ਰੂਰ।
ਬਿਲਕੁਲ, ਜਿਹੜੇ ਕਿਸਾਨ ਆਗੂ ਨੇ ਉਹਨਾਂ ਦਾ ਕਹਿਣਾ ਕਿ ਸਰਕਾਰ ਦਾ ਕੰਮ ਆ ਰੋਕਣਾ ਤੇ ਸਾਡਾ ਕੰਮ ਆ ਜਾਣਾ। ਅਸੀਂ ਸਿਰੇ ਜਾ ਕੇ ਰਵਾਂਗੇ, ਮਹਾਪੰਚਾਇਤ ਵਿੱਚ ਸ਼ਾਮਲ ਹੋਵਾਂਗੇ, ਤਾਂ ਹੀ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਇਹ ਸਾਡੇ ਅੱਗੇ ਝੁਕਣਗੀਆਂ, ਗੋਡੇ ਟੇਕਣਗੀਆਂ। ਓਨਾ ਚਿਰ ਅਸੀਂ ਵੀ ਚੁੱਪ ਕਰਕੇ ਨਹੀਂ ਬੈਠਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ। ਕੈਮਰਾਮੈਨ ਨਸਾਰ ਦੇ ਨਾਲ ਸਾਧੂ ਸਿੰਘ ਰੌਲੀ, PTC news, Moga.